ਕਿੰਨੇ ਕੁ ਲੱਖ ਦਾ ਚੱਕੋ ਉਹ।
ਮਿੰਟ ਹੀ ਚਲਾਇਆ।
ਮਾਨੇ ਐਸਆਈ ਸਮੇਤ ਸਾਥੀ ਕਰਮਚਾਰੀਆਂ ਦੇ ਗਸ਼ਤ ਚੈਕਿੰਗ ਚੱਕੀ ਪੁਰਸ਼ਾਂ ਦੇ ਅਗੰਮਪੁਰ ਚੌਂਕ ਦੇ ਵਿੱਚ ਮੌਜੂਦ ਸੀ ਤਾਂ ਸੰਤੋਸ਼ ਰਾਣੀ ਅਮ, ਪਤਨੀ ਲੇਟ ਸ਼੍ਰੀ ਜਨਕ ਸਿੰਘ, ਵਾਸੀ ਪਿੰਡ ਅਗੰਮਪੁਰ, ਨੇੜੇ ਸ਼ਿਵ ਮੰਦਰ, ਥਾਣਾ ਅਨੰਦਪੁਰ ਸਾਹਿਬ, ਜ਼ਿਲ੍ਹਾ ਰੂਪਨਗਰ, ਉਮਰ ਕਰੀਬ ਪੈਂਹਠ ਸਾਲ ਨੂੰ ਮੁਲਾਕੀ ਹੋ ਕੇ ਮੇਰੇ ਪਾਸ ਬਿਆਨ ਤਹਿਰੀਰ ਕਰਾਇਆ ਕਿ ਅੱਜ ਉਹ ਆਪਣੇ ਅੱਠ ਚਾਲੀ ਏ ਐਮ ਦੇ ਆਪਣੇ ਬਾੜੇ ਨੂੰ ਕੰਮਕਾਰ ਕਰਨ ਲਈ ਆਪਣੇ ਛੋਟੇ ਬੇ- ਬੇਟੇ ਦੇ ਨਾਲ ਗਈ ਸੀ। ਜਦੋਂ ਦਸ ਪੰਦਰਾਂ ਏ ਐਮ ਤੇ ਆ ਕੇ ਦੇਖਿਆ ਤਾਂ ਉਹਦੇ ਘਰ ਦਾ ਤਾਲਾ ਟੁੱਟਿਆ ਹੋਇਆ ਸੀਗਾ। ਘਰ ਦੇ ਵਿੱਚ ਇੱਕ ਟਰੰਕ ਪਿਆ ਸੀਗਾ। ਟਰੰਕ ਦੇ ਵਿੱਚੋਂ ਉਹਨਾਂ ਦੇ ਕਹਿਣ ਮੁਤਾਬਕ ਪੰਜਾਹ ਹਜ਼ਾਰ ਰੁਪਈਆ ਤੇ ਕੁਝ ਗਹਿਣੇ ਜਿਹੜੇ ਆ ਉਹ ਚੋਰੀ ਹੋ ਗਏ, ਕੋਈ ਨਾਮਾਲੂਮ ਵਿਅਕਤੀ ਚੋਰੀ ਕਰਕੇ ਲੈ ਗਏ ਆ। ਜਿਸ ਸੰਬੰਧੀ ਮੁਕੱਦਮਾ ਦਾ ਅੰਡਰ ਸੈਕਸ਼ਨ ਤਿੰਨ ਸੌ ਪੰਜ ਕੋਮਾ ਤਿੰਨ ਸੌ ਇਕੱਤੀ ਇੱਕ ਬੀ ਐਨ ਐਸ ਥਾਣਾ ਅਨੰਦਪੁਰ ਸਾਹਿਬ ਦਰਜ ਰਜਿਸਟਰ ਬਰਖਲਾਫ ਨਾਮਲੂਮ ਵਿਅਕਤੀਆਂ ਦਰਜ ਰਜਿਸਟਰ ਕੀਤਾ ਗਿਆ ਤੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਚੈੱਕ ਕੀਤੀ ਗਈ ਆ। ਹਜੇ ਤੱਕ ਦੋਸ਼ੀਆਂ ਦਾ ਕੋਈ ਸੁਰਾਗ ਨਹੀਂ ਲੱਗਾ। ਦੋਸ਼ੀਆਂ ਨੂੰ ਜਲਦੀ ਟ੍ਰੇਸ ਕਰਕੇ ਮੁਕੱਦਮਾ ਦਾ ਨਿਪਟਾਰਾ ਕੀਤਾ ਜਾਏਗਾ।
ਸੰਤੋਸ਼ ਰਾਣੀ।
ਇਹ ਕਿਆ ਵਾਰਦਾਤ ਹੋਈ ਜੀ ਆਪਣੇ?
ਸਾਡੇ ਜੀ ਉਹ ਤਿੰਨ ਦਾ ਸੈੱਟ ਮੇਰੀ ਕੁੜੀ ਦੇ ਗਏ, ਛੇ ਜੋੜੀਆਂ ਕੰਨਾਂ ਦੀਆਂ ਤੀਆਂ, ਇੱਕ ਬਹੂ ਦਾ ਸੈੱਟ ਗਿਆ, ਢਾਈ ਤੋਲੇ ਚੈਨੀ ਮੇਰੀ ਗਈ, ਦੋ ਮੁੰਦੀਆਂ, ਇੱਕ ਪ੍ਰਾਹੁਣੇ ਚੈਨੀ, ਇੱਕ ਮੁੰਦੀ, ਬਾਕੀ ਦੋ ਤੇ ਸੈੱਟ ਦਾ ਮੈਂ ਨਾਲ ਸ਼ੱਕ ਦੇ ਲਈ ਬਣਾ ਕੇ ਰੱਖਿਆ ਹੋਇਆ। ਕੰਨਾਂ ਦੇ ਤਿੰਨ ਜੋੜੇ ਮੇਰੀ ਵਹੁਟੀ ਦੇ, ਤਿੰਨ ਮੁੰਦੀਆਂ।
ਤੇ ਕਿੰਨੇ ਵਜੇ ਦੀ ਵਾਰਦਾਤ ਹੈ ਜੀ?
ਇਹ ਨੌ ਦਸ ਵਜੇ ਇੱਕ ਵਜੇ ਬਾੜੇ ਜਰਾ ਕਿ ਜਾਣਾ ਨਾ ਕੀਤਾ, ਪੰਦਰਾਂ ਵੀਹ ਮਿੰਟਾਂ 'ਚ ਕਰ ਗਏ। ਮੈਂ ਕਿਹਾ ਚੱਲ ਪੋਰੇ ਚੱਲੀਏ ਘਰ ਨੂੰ, ਪਾਣੀ ਪੂਣੀ ਪੀਣੇ, ਗਰਮੀ ਅਸੀਂ ਬਾੜੇ ਅਸੀਂ ਆਪਣੇ ਬਾੜੇ ਗਏ ਵੀ ਤੇ ਨਾਲ ਮੇਰੀ ਵਹੁਟੀ ਗਈ ਵੀ ਤੇ ਚੰਡੀਗੜ੍ਹ ਆਪਣੇ ਪੇਕਿਆਂ ਨੂੰ।
ਤੁਸੀਂ ਕਿੱਥੇ ਗਏ ਵੇ ਤੇ ਜੀ?
ਚੱਲ ਮੈਂ ਕੋਈ ਝਾਤੀ ਮਾਰਿਆ ਵਾਂ ਵੀ ਕੋਈ ਪਾ- ਕੁੱਤੇ ਨੂੰ ਪਾਣੀ ਪੂਣੀ ਦੇ ਆਵਾਂ ਜਾ ਕੇ। ਉਹਦੇ ਆਂਦੀ ਨੂੰ ਮੈਂ ਜਾਨੂੰ ਘਰ ਦੇਖਾਂ, ਇਹ ਕਹਿੰਦਾ ਮੰਮੀ ਤਾਂ ਜੰਦੇ ਨੀ ਲਾਏ ਬੱਚਾ। ਮੈਂ ਜੰਦੇ ਲਾਤੇ, ਜਾਂ ਮੈਂ ਦੇਖਿਆ ਦਰਵਾਜ਼ੇ ਖੁੱਲੇ, ਇਹ ਦੇਖਿਆ ਤਾਂ ਖਲਾਰਾ ਪਿਆ ਵਾ। ਮੈਂ ਤਾਂ ਰੋਂਦੀ ਪਿੱਟਦੀ ਆਂਢ ਗੁਆਂਢੀ ਚੱਲ ਗਈ। ਆ ਗੁਆਂਢੀ ਨੂੰ ਕਿਹਾ ਕਿ ਮੇਰਾ ਘਰ ਦੇਖਿਓ ਵੀ ਮੈਂ ਜਦੋਂ ਜੰਦੇ ਲਾਤੇ, ਜੇ ਕੋਈ ਲੋੜ ਹੋਈ ਤਾਂ ਮੈਨੂੰ ਫੋਨ ਕਰ ਦੇ, ਮੇਰਾ ਕੋਈ ਪਿੱਛੇ ਤੇ ਆ ਗਿਆ।
ਪੈਸੇ ਕਿੰਨੇ ਕੁ ਤੇ ਜੀ?
ਪੰਜਾਹ ਹਜ਼ਾਰ ਦਾ।
ਕਿੰਨਾ ਕੁ ਨੁਕਸਾਨ ਹੋਇਆ ਜੀ ਗਹਿਣਿਆਂ ਦਾ?
ਨਾ ਜੀ ਕੋਈ ਗਹਿਣਾ ਘਰੇ ਰਿਹਾ ਆ, ਇੱਕ ਮੁੰਦੀ ਰਹਿ ਗਈ, ਇੱਕ ਟਿੱਕਾ ਬੂਤ ਥੱਲੇ ਗਿਰਿਆ ਵਾ ਤਾਂ ਉਹ ਡੱਬੀ ਵਿੱਚ, ਬਾਕੀ ਸਭ ਗਿਆ, ਕੋਈ ਚੀਜ਼ ਨਹੀਂ ਮਿਲੀ ਮੈਨੂੰ। ਆ ਸਭ ਖਿਲ ਰਿਹਾ ਵਾ ਤੁਹਾਡੇ ਸਾਹਮਣੇ ਖਲਾਰਾ।
ਤੇ ਪੁਲਿਸ ਨੂੰ ਕੋਈ ਸੂਚਨਾ ਦਿੱਤੀ ਇਸ ਬਾਰੇ ਜੀ?
ਅਸੀਂ ਉਹਨੂੰ ਸਤਵੀਰ ਸਰਪੰਚ ਨੂੰ ਪਤਾ ਦਿੱਤਾ ਤਾਂ ਫਿਰ ਉਹ ਆ ਗਏ, ਉਹ ਨੰਦਾ ਵੀ ਆ ਲਿਆ, ਉਹ ਵੀ ਆ ਲਿਆ, ਪੁਲਿਸ ਦੋ ਤਿੰਨ ਵਾਰੀ ਆ ਲਈ, ਤਿੰਨ ਵਾਰੀ ਤੀਹ ਵਾਰੀ ਆ ਲਈ ਪੁਲਿਸ। ਹੁਣ ਦੇਖਭਾਲ ਕਰਦੇ ਆ, ਉਹ ਕੈਮਰੇ 'ਚ ਵੀ ਕੁਛ ਆਉਂਦਾ ਉਹਨਾਂ ਨੂੰ ਖਰਾ।
ਇਸ ਤੋਂ ਪਹਿਲਾਂ ਵੀ ਕਦੀ ਇਸ ਤਰ੍ਹਾਂ ਦੀ ਵਾਰਦਾਤ ਹੋਈ ਜੀ?
ਮੇਰੇ ਘਰ 'ਚ ਕਦੀ ਪੰਜੀ ਵੀ ਨਾ ਬੱਚੇ ਗੁਆਚੀ ਕਦੀ ਵੀ।
ਆਲੇ ਦੁਆਲੇ ਕਿੰਨੇ ਘਰ ਹੈ ਜੀ ਆਪਣੇ?
ਆ ਸਾਡੇ ਇੱਕ ਘਰ ਆਹ ਹੈ, ਇੱਕ ਮੇਰਾ ਘਰ ਹੈ। ਇੱਥੇ ਕੁੜੀ ਰਹਿੰਦੀ, ਉਹ ਲੁਧਿਆਣੇ ਚਲੇ ਗਈ ਵੀ। ਇੱਧਰ ਪਵਨ ਜੈਲਦਾਰ ਦਾ ਘਰ ਹੈ।
ਕਿਸੇ ਪਰ ਸ਼ੱਕ ਹੋਵੇ ਕੋਈ ਕਿਸੇ
ਕੋਈ ਸ਼ੱਕ ਨਹੀਂ ਬੱਚਾ, ਮੈਂ ਬਿਨਾਂ ਦੇਖੇ ਕਿੱਦਾਂ ਕਹਿ ਦਵਾਂ?
ਕੋਈ ਬਾਹਰ ਦਾ ਕੋਈ ਆਇਆ ਹੋਵੇ ਜੀ?
ਉਹ ਕੋਈ ਨਹੀਂ ਮੇਰੇ ਕੋ ਆਇਆ। ਹਾਂ, ਹੁਣ ਜਿੱਦਾਂ ਮੈਨੂੰ ਪਤਾ ਲੱਗਦਾ ਹੈ ਵੀ ਮੈਂ ਗਈ ਬਾੜੇ, ਕਹਿੰਦੇ ਤੁਹਾਡੇ ਮਗਰ ਕੋਈ ਬੰਦਾ ਦੇਖਦਾ ਤੁਹਾਨੂੰ। ਫਿਰ ਕਿਸੇ ਨੇ ਕਹਿੰਦੇ ਫੋਨ ਵੀ ਕੀਤਾ ਹੋਣਾ ਵੀ ਆ ਗਿਆ, ਕੈਮਰੇ 'ਚ ਆਉਂਦਾ ਹੈ।
ਕੈਮਰੇ ਲੱਗੇ ਵੇ ਆਲੇ ਦੁਆਲੇ ਜੀ?
ਸਾਡੇ ਨਹੀਂ ਕੈਮਰਾ, ਲੋਕਾਂ ਦੇ ਬਾਹਰ ਦੇਖਿਆ ਉਹਨਾਂ ਨੇ ਰੋਡ ਪਰ ਲੱਗੇ।
ਉਰੇ ਵਿੱਚ ਆਇਆ ਕੁਛ ਜੀ?
ਹਾਂਜੀ, ਦੱਸਦੇ ਆ, ਕਹਿੰਦੇ ਵੀ ਆਇਆ ਹੈ, ਬੰਦੇ ਮੂੰਹ ਬੰਨੇ ਵੇ ਕਹਿੰਦੇ ਉਹਨਾਂ ਨੇ। ਹਾਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰੇ ਪੰਦਰਾਂ।
ਤੁਸੀਂ ਕਿਆ ਲੱਗਦੇ ਇਹਨਾਂ ਦੇ?
ਮੇਰੀ ਮਾਸੀ ਜੀ ਹੈ।
ਅੱਛਾ, ਕਿਆ ਵਾਰਦਾਤ ਹੋਈ ਜੀ ਇਹ?
ਪਤਾ ਨਹੀਂ, ਜਿਸਲੇ ਅਸੀਂ ਆਏ ਤਾਂ ਇੱਥੇ ਮਾਸੀ ਵਿਚਾਰੀ ਰੋਂਦੀ ਸੀਗੀ ਤੇ ਖਲਾਰਾ ਪਿਆ ਥਾ ਸਾਰਾ ਇੱਥੇ, ਤਾਂ ਜਿੰਨੇ ਵੀ ਇਹ ਦਵ- ਅਹ ਜੰਦੇ ਜੁੰਦੇ ਸਭ ਟੁੱਟੇ ਪਏ।
ਅਨੁਮਾਨਨ ਕਿੰਨੇ ਦਾ ਨੁਕਸਾਨ ਲੱਗਦਾ ਜੀ ਤੁਹਾਨੂੰ?
ਨੁਕਸਾਨ ਪੱਚੀ ਤੀਹ ਲੱਖ ਦਾ ਹੋਣਾ ਜੀ।
ਅੱਛਾ, ਗਹਿਣਾ ਤਾਂ ਜੀ ਸਾਰਾ?
ਹਾਂਜੀ, ਸਭ ਗਹਿਣੇ ਤੇ ਪੰਜਾਹ ਹਜ਼ਾਰ ਰੁਪਈਆ ਥਾ।
ਗਹਿਣਾ ਤਾਂ ਪੰਜਾਹ ਹਜ਼ਾਰ ਰੁਪਇਆ।